Ludhiana ਸ਼ਹਿਰ ਵਿੱਚ ਇੱਕ ਵੱਡਾ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਰੋਂਗ ਸਾਈਡ ਤੋਂ ਆ ਰਹੇ E-Rickshaw ਨੇ ਟੱਕਰ ਮਾਰ ਦਿੱਤੀ। ਦੱਸ ਦਈਏ ਇਹ ਮਾਮਲਾ ਕਿੱਥੋਂ ਦਾ ਹੈ, ਰਾਹੋਂ ਰੋਡ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਸੋ ਰੋਂਗ ਸਾਈਡ ਤੋਂ ਆ ਰਹੇ E-Rickshaw ਤੇ Activa ਦੀ ਟੱਕਰ ਦੌਰਾਨ ਇੱਕ Truck ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਪਲਟ ਜਾਂਦਾ ਹੈ, ਜਿਸ ਕਾਰਨ ਇੱਕ ਵੱਡਾ ਹਾਦਸਾ ਹੋ ਗਿਆ। ਦੱਸ ਦਈਏ Activa ਤੇ ਬੱਚੇ ਹੈ ਜਿਹੜੇ ਸਕੂਲ ਜਾ ਰਹੇ ਸਨ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਉਧਰ ਸਾਰੇ ਵਾਕਿਆ ਦੀ CCTV ਘਟਨਾ ਵੀ ਸਾਹਮਣੇ ਆ ਚੁੱਕੀ ਹੈ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਸੰਬੰਧੀ ਜਾਂਚ ਪੜਤਾਲ ਵੀ ਸ਼ੁਰੂ ਕਰ ਦਿੱਤੀ ਹੈ। ਉਧਰ ਚਸ਼ਮਦੀਦ ਅਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਇਸ ਰੋਡ ਤੇ ਅਕਸਰ ਹੀ ਅਜਿਹੇ ਹਾਦਸੇ ਹੁੰਦੇ ਰਹਿੰਦੇ ਨੇ। ਉਹਨਾਂ ਕਿਹਾ E-Rickshaw ਦੀ ਲਾਪਰਵਾਹੀ ਕਾਰਨ ਇਹ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਰੋਂਗ ਸਾਈਡ ਤੋਂ ਆ ਰਹੇ E-Rickshaw ਨੇ ਪਹਿਲਾਂ Activa ਨੂੰ ਟੱਕਰ ਮਾਰ ਦਿੱਤੀ, ਬਾਅਦ ਵਿੱਚ ਤੇਜ਼ ਰਫ਼ਤਾਰ ਆ ਰਹੇ Truck ਦੇ ਵੱਲੋਂ ਬ੍ਰੇਕ ਲਾ ਕੇ ਇਹਨਾਂ ਨੂੰ ਬਚਾਉਣ ਦੀ ਜਦ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਕਾਰਨ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਪਲਟ ਜਾਂਦਾ ਹੈ। ਉਹਨਾਂ ਕਿਹਾ ਜਾਨੀ ਨੁਕਸਾਨ ਤੋਂ ਤਾਂ ਬਚਾਇਆ, ਪਰ ਬੱਚਿਆਂ ਦੇ ਸੱਟਾਂ ਲੱਗੀਆਂ ਨੇ। ਉਹਨਾਂ ਕਿਹਾ ਅਜਿਹੇ E-Rickshaw ਚਾਲਕਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਭਾਜੀ ਸਾਡਾ ਰਾਹੋਂ ਰੋਡ ਆਪਣਾ ਬਿਲਕੁਲ ਕੱਟ ਦੇ ਉੱਤੇ ਜਿਹੜਾ ਆਟੋ ਸੀਗਾ ਬੈਟਰੀ ਵਾਲਾ, ਉਹਨੇ ਰੋਂਗ ਸਾਈਡ ਆਇਆ, ਠੀਕ ਹੈ। ਰੋਂਗ ਸਾਈਡ ਲਿਆ ਕੇ ਬੱਚੇ ਛੋਟੇ Activa ਤੇ ਆ ਰਹੇ ਸੀਗੇ, ਸਕੂਲ ਛੱਡਣ ਜਾ ਰਹੇ ਸੀ, ਉਹਦੇ ਵਿੱਚ ਲਿਆ ਕੇ ਇਹਨੇ ਮਾਰਿਆ। ਔਰ ਉੱਪਰੋਂ ਟਿੱਪਰ ਵਾਲੇ ਨੇ ਜਿਹੜਾ ਬਚਾਅ ਕਰਦੇ ਹੋਏ ਟਿੱਪਰ ਨੇ ਆਪਣਾ ਡਿਵਾਈਡਰ ਤੇ ਚੜਾ ਕੇ ਚਾਰ ਬੱਚਿਆਂ ਦੇ ਨਾਲ ਉਹਦੇ ਪਿਓ ਦਾ ਤੇ ਨਾਲ ਆਟੋ ਵਾਲੇ ਦਾ ਵੀ ਜਿਹੜਾ ਬਾਹਰ ਨਿਕਲਿਆ ਸੀ ਉਹਦਾ ਵੀ ਬਚਾਅ ਕੀਤਾ। ਔਰ ਅਸੀਂ ਅਪੀਲ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੇ ਟਾਈਮ ਬੱਚਿਆਂ ਦਾ ਪਲੀਜ਼ ਵੀ ਸਰਕਾਰ ਨੂੰ ਚਾਹੀਦਾ ਕਿ ਉਸ ਟਾਈਮ ਇਸ ਰੋਡ ਦੇ ਉੱਤੇ ਐਡੇ ਵੱਡੇ ਵਹੀਕਲ ਜਿਹੜੇ ਨਾ ਚਲਾਏ ਜਾਣ, ਕਿਉਂਕਿ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਹੈ। ਤੇ ਅੱਜ ਦੇਖੋ ਸਾਰੇ ਹੀ ਜਾਨ ਤੋਂ ਬਚੇ ਆ, ਆਟੋ ਵਾਲਾ ਵੀ ਬਚਿਆ, ਟਿੱਪਰ ਵਾਲਾ ਵੀ ਬਚਿਆ ਤੇ ਦੋ ਬੱਚੇ ਵੀ ਬਚੇ, ਉਹਦਾ ਪਿਓ ਵੀ ਬਚਿਆ, ਜਿਹਦੇ ਕਰਕੇ ਬਹੁਤ ਵੱਡਾ ਜਾਨੀ ਨੁਕਸਾਨ ਹੋਣ ਤੋਂ ਬਹੁਤ ਬਹੁਤ ਬਚਿਆ।
ਆਪਣਾ ਤੇ ਪਲਟ ਗਿਆ ਹੈਗਾ ਜੀ ਇਹ?
ਇਹ ਪਲਟਿਆ ਨਹੀਂ, ਉਹਨੇ ਟਿੱਪਰ ਵਾਲੇ ਨੇ ਦੇਖੋ ਜੀ ਉਹਨਾਂ ਦੀ ਜਾਨ ਬਚਾਈ ਹੈ। ਉਹਨੇ ਰੋਂਗ ਜਿਹੜਾ ਐਕਸੀਡੈਂਟ ਹੋ ਚੁੱਕਿਆ ਸੀਗਾ Activa ਦਾ ਤੇ ਟਿੱਪਰ ਦਾ, ਉਹਦੇ ਵਿੱਚ ਪਿੱਛੋਂ ਆ ਰਿਹਾ ਸੀਗਾ, ਉਹਨੇ ਲਿਆ ਕੇ ਡਿਵਾਈਡਰ 'ਚ ਚੜਾ ਕੇ ਬੱਚੇ ਦੀ ਜਾਨ ਬਚਾਈ ਹੈ।
ਰੋਕੀ ਹੈ। ਅਸੀਂ ਗੋਲਡਨ ਕਲੋਨੀ
ਰਾਹੋਂ ਰੋਡ ਚੁੰਗੀ ਮਾਡਲ ਕਲੋਨੀ ਤੇ ਗੋਲਡਨ ਕਲੋਨੀ, ਮੇਰਾ ਭਤੀਜਾ ਭਤੀਜੀ ਸੀ ਤੇ ਭਰਾ ਸੀ, ਤੇ ਆਟੋ ਵਾਲਾ ਆਇਆ ਬੈਟਰੀ ਵਾਲਾ, ਇੱਕਦਮ ਮੁੜਿਆ, ਠੀਕ ਹੈ ਜੀ। ਉਹਨੇ ਇਹਨੂੰ ਭਰਾ ਨੂੰ ਪਹਿਲਾਂ ਸਿੱਟਿਆ ਆ ਤੇ ਟਿੱਪਰ ਵਾਲੇ ਨੇ ਬਚਾਉਣ ਦੇ ਚੱਕਰ 'ਚ ਉੱਪਰ ਚਾੜਿਆ ਆ ਤੇ ਤਾਂ ਟਿੱਪਰ ਪਲਟਿਆ ਹੈ। ਆਟੋ ਵਾਲੇ ਦੀ ਗਲਤੀ ਆ ਬਿਲਕੁਲ, ਆਟੋ ਵਾਲੇ ਨੇ ਦੇਖਿਆ ਨਹੀਂ, ਪਹਿਲਾਂ ਭਰਾ ਨੂੰ ਸਿੱਟਿਆ, ਵੀਡੀਓ 'ਚ ਵੀ ਆ ਗਿਆ ਆ। ਉਹਨੇ ਦੇਖਿਆ ਹੀ ਨਹੀਂ, ਮੋੜਦੇ ਇੱਕਦਮ ਹੀ, ਉਹਨੇ ਇਹ ਨਹੀਂ ਦੇਖਿਆ ਮੂਹਰੇ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ, ਸਿੱਧਾ ਹੀ ਮਾਰਤਾ ਉਹਨੇ।
ਲੱਗਦਾ ਇੱਦਾਂ ਜਿਹੜੇ ਆਪਣੇ ਆਟੋ ਰਿਕਸ਼ੇ ਨੇ
ਇਹ ਜਿਹੜੇ ਆ ਬੈਟਰੀ ਵਾਲੇ ਚੱਲਦੇ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ, ਕੋਈ ਇਹਦਾ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ, ਨਾ ਇਹਨਾਂ ਕੋਲ ਕੋਈ ਲਾਇਸੈਂਸ ਆ, ਨਾ ਕੋਈ ਕਾਗਜ਼ ਪੱਤਰ ਆ। ਹੁਣ ਆਟੋ ਖੜਾ, ਪੁੱਛੀਏ ਕਿਹਦਾ ਆ ਇਹ?
ਏਜੰਸੀ ਜਾਣਾ ਪਊਗਾ ਵੀ ਕਿਹੜੇ ਮਾਲਕ ਦਾ ਆ।
ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਪਤਾ ਨਹੀਂ।
ਹੁਣ ਮਾਲਕ ਚਲਾ ਬਚਾਅ ਹੋ ਗਿਆ, ਭਰਾ ਦੇ ਸੱਟ ਲੱਗੀ ਆ, ਬੱਚਿਆਂ ਦੇ ਵੀ ਸੱਟ ਲੱਗੀਆਂ ਆ।
ਬਚਾਅ ਹੋ ਗਿਆ ਸਾਰਿਆਂ ਦਾ ਜੀ? ਅੱਛਾ ਜੀ।
ਵੀ ਉਹ ਉਹਨਾਂ ਦੇ ਲੱਤਾਂ ਤੇ, ਸਾਰਿਆਂ ਦੇ ਲੱਤਾਂ ਤੇ ਸੱਟਾਂ ਲੱਗੀਆਂ ਆ। ਉਹ ਭਰਾ ਦੀ ਤਾਂ ਹੱਡੀ ਦੇ ਪੈਰ ਦੀ, ਗੋਡੇ ਦੀ ਹੱਡੀ ਫ੍ਰੈਕਚਰ ਹੋ ਗਈ, ਪੈਰ ਫ੍ਰੈਕਚਰ ਹੋ ਗਿਆ।
ਇਹ ਕਹਿ ਰਿਹਾ Activa ਵਿੱਚ ਧਸੀ ਹੋਈ ਹੈ।
ਹਾਂ, ਵਿੱਚ ਧਸੀ ਹੋਈ ਆ, ਦੇਖੋ ਜੀ। ਉਹੀ ਮੇਰੇ ਭਤੀਜਾ ਸੀ, ਭਤੀਜਾ ਭਤੀਜੀ ਸਕੂਲ ਤੇ ਭਰਾ ਸੀ, ਸਕੂਲ ਜਾ ਰਹੇ ਸੀ ਜੀ।
ਸਕੂਲ ਜਾ ਰਹੇ ਸੀ? ਅੱਛਾ, ਬੈਗ ਵੀ ਰੱਖਿਆ?
ਹਾਂ, ਬੈਗ ਸਾਰਾ ਕੁਝ ਵਿੱਚ ਹੀ ਪਿਆ ਹੋਇਆ ਜੀ। ਸਕੂਲ ਜਾ ਰਹੇ, ਮਾਲਕ ਨਾ ਕਰੇ ਕਿਤੇ ਇੱਕ ਇੰਚ ਸੱਜੇ ਖੱਬੇ ਹੋ ਜਾਂਦਾ ਜੀ, ਕਿਹਨੂੰ ਕਹਿੰਦੇ? ਕਿਸੇ ਨੇ, ਕੋਈ ਪ੍ਰਸ਼ਾਸਨ ਨੇ, ਕਿਸੇ ਨੇ ਕੀ ਕਰਨਾ ਸੀ? ਸਭ ਜਾਣੇ ਤਾਂ ਸਾਡੇ ਸੀ ਬੱਚੇ, ਸਾਡਾ ਪਰਿਵਾਰ ਖਤਮ ਹੋਣਾ ਸੀ, ਕਿਸੇ ਦਾ ਕੁਝ ਨਹੀਂ ਜਾਣਾ ਸੀ। ਇਸ ਕਰਕੇ ਇਹ ਚੀਜ਼ ਨੂੰ, ਟ੍ਰੈਫਿਕ ਨੂੰ ਕੁਛ ਨਾ ਕੁਛ ਤਾਂ ਦੇਖਣਾ ਚਾਹੀਦਾ। ਡਿਊਟੀਆਂ ਲੱਗਦੀਆਂ ਤੇ ਡਿਊਟੀਆਂ ਲਾਣੀਆਂ ਚਾਹੀਦੀਆਂ ਸਹੀ ਤਰੀਕੇ ਨਾਲ।
ਐਜ਼ ਪਰ ਲਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ ਜੀ।
ਕੀ ਦੇਖਿਆ ਨਾ ਕਿ ਜਿਹੜਾ ਲੋਕਾਂ ਦਾ ਦੱਸਣਾ ਹੈਗਾ, ਜਿਹੜਾ E-Rickshaw ਵਾਲਾ ਸੀ ਉਹ ਰੋਂਗ ਸਾਈਡ ਆ ਰਿਹਾ ਸੀ।
ਲੋਕਾਂ ਦੇ ਕਹਿਣੇ ਮੁਤਾਬਕ ਜਿਹੜਾ E-Rickshaw ਵਾਲੇ ਨੇ ਆ ਕੇ ਰੋਂਗ ਸਾਈਡ Truck ਵਾਲੇ ਦੇ ਅੱਗੇ ਮਾਰਤਾ। Truck ਵਾਲੇ ਨੇ ਬਚਾਉਂਦੇ ਬਚਾਉਂਦੇ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ, ਬਟ ਉਹ ਪਿੱਛੇ ਆ ਰਹੀ Activa ਉੱਪਰ ਕੋਈ ਸਕੂਲੀ ਬੱਚੇ ਸੀਗੇ, ਪਰ ਉਹ ਵਾਹਿਗੁਰੂ ਦੀ ਕਿਰਪਾ ਹੋਈ ਤੇ ਵਾਹਿਗੁਰੂ ਨੇ ਬੱਚਿਆਂ ਨੇ ਮਤਲਬ ਬਚਾਅ ਕਰਾਤਾ।
ਕੋਈ ਸਕੂਲੀ ਬੱਚੇ ਵੀ ਸੀਗੇ ਵਿੱਚ? ਤੇ Activa ਹੁਣ ਨੀਚੇ ਆ ਗਈ ਹੋਈ ਹੈ?
Activa ਨੀਚੇ ਆ ਗਈ।
ਪਰ ਦੇਖਿਆ ਜਾ ਰਿਹਾ ਕਾਫੀ ਵੱਡੇ ਟਿੱਪਰ ਜਿਹੜੇ ਇੱਥੇ ਰੋਜ਼ਾਨਾ ਇੱਥੋਂ ਲੰਘਦੇ ਨੇ, ਲੱਗਦਾ ਜੀ ਸਕੂਲ ਦੇ ਟਾਈਮ ਦੇ ਵਿੱਚ ਉਹ ਬੰਦ ਕਰਾ ਦੇਣੇ ਚਾਹੀਦੇ ਥੋੜੀ ਦੇਰ ਲਈ।
ਹਾਂਜੀ। ਐਕਚੁਅਲੀ ਇਹ ਹੁਣ ਦਾ ਲੇਟੈਸਟ ਨਹੀਂ, ਇਹ ਕਾਫੀ ਪਹਿਲਾਂ ਦਾ ਐਕਸੀਡੈਂਟ ਹੋਇਆ, ਘੱਟੋ ਘੱਟ 1.5-2 ਘੰਟੇ ਹੋ ਗਏ ਇਹਨੂੰ ਐਕਸੀਡੈਂਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਜ਼ ਪਰ ਲਾ ਜੋ ਬਣਦੀ ਕਾਰਵਾਈ ਆਟੋ ਵਾਲੇ ਦੇ ਫਾਈਂਡ ਕਰਕੇ ਵੀ ਆਟੋ ਵਾਲਾ ਕੌਣ ਸੀ, ਉਹਨੂੰ ਟਰੇਸ ਕਰਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਜੀ।
ਮੌਕੇ ਤੋਂ ਭੱਜ ਗਿਆ ਜੀ ਆਟੋ ਵਾਲਾ?
ਹਾਂਜੀ, ਮੌਕੇ ਤੋਂ ਭੱਜ ਗਏ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।